ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤਾਂ ਅੱਜ ਗੱਲ ਕਰਦੇ ਆਂ ਜੀ ਵੀ ਸਾਡੇ ਜਿਹੜੇ ਪੰਜਾਬੀ ਆ, ਇਹ ਕਿੱਦਾਂ ਬੰਦੇ ਨੂੰ ਜੀਂਦੇ ਜੀ ਪੁੱਛਦੇ ਨਹੀਂ। ਜੇ ਕੋਈ ਸਾਡੇ ਵਰਗਾ ਸੱਚ ਬੋਲਣ ਲੱਗਦਾ, ਉਹਨੂੰ ਬੈਡ ਕਮੈਂਟ ਪਾਉਂਦੇ ਆ। ਐਸ ਬਾਈ ਕੁਛ ਕਰਕੇ ਬੰਦਾ ਹੈਗਾ, ਇਹ ਬੜੇ ਗਲਤ ਬੋਲਦਾ ਹੈ, ਕਦੀ ਸਹੀ ਬੋਲ ਲੈਂਦਾ, ਇਹਦਾ ਪਤਾ ਕੋਈ ਨਹੀਂ ਲੱਗਦਾ। ਕਦੀ ਸਾਨੂੰ ਕਹਿੰਦਾ ਫਲਾਨੇ ਨਾਲ ਲੜੋ, ਫਲਾਨੇ ਨਾਲ ਲੜੋ। ਅਸੀਂ ਇਹਦੀ ਗੱਲ ਦਾ ਕੋਈ ਰਿਸਪੌਂਸ ਨਹੀਂ ਦਿੰਦੇ ਜਾਂ ਅਸੀਂ ਇਹਨੂੰ ਕਹਿਣਾ ਚਾਹੁੰਦੇ ਤਾਂ ਗਲਤ ਬੋਲਦਾ। ਉਹਦਾ ਮੈਂ ਜਵਾਬ ਦੇਣ ਲੱਗਿਆ। ਇਹ ਚੰਦ ਕੁ ਲੋਕ ਹੁੰਦੇ ਆ ਜੀ ਪੰਜਾਬ 'ਚ, ਚੰਦ ਲੋਕ ਹੀ ਆ ਜਿਨ੍ਹਾਂ ਨੇ 1947 ਤੋਂ ਲੈ ਕੇ ਅੱਜ ਤੱਕ ਹਿੰਦੁਸਤਾਨ ਨੂੰ ਡੋਬ ਰੱਖਿਆ ਜਾਂ ਪੰਜਾਬ ਨੂੰ ਡੋਬ ਰੱਖਿਆ ਰੱਖ ਲਓ। ਇਹ ਉਹ ਵਿੱਚ ਚਾਰ ਕੁ ਲੋਕ ਆਉਂਦੇ ਆ, ਉਹ ਟੋਰਾ ਲਾ ਦਿੰਦੇ, ਆਪਾਂ ਜਿਹੜੇ ਬਾਕੀ ਲੋਕ ਉਹਨਾਂ ਦੇ ਮਗਰ ਲੱਗ ਜਾਂਦੇ। ਉਹ ਦੱਸਦਾ ਤੁਹਾਨੂੰ ਕਿੱਦਾਂ। ਸ਼ਹੀਦ ਭਗਤ ਸਿੰਘ ਜਦੋਂ ਸ਼ਹੀਦ ਹੋਇਆ, ਤੁਸੀਂ ਸੋਚੋ ਵੀ ਉਦੋਂ ਕਿੰਨੇ ਕੁ ਲੋਕ ਸੀਗੇ ਉਹਦੇ ਮਗਰ, ਕਿੰਨੇ ਪੰਜਾਬੀ ਸੀ, ਹਨਾ? ਮਰਨ ਤੋਂ ਬਾਅਦ ਉੱਤੇ ਬਿਜ਼ਨਸ ਕੀਤਾ ਗਿਆ। ਉਹਦਾ ਬਦਲਾ ਲੈਣ ਲਈ ਸਾਊਥ ਤੋਂ ਦੋ ਕੁੜੀਆਂ ਆਈਆਂ, ਮੈਂ ਅਕਸਰ ਬੋਲਦਾ, ਹਨਾ? ਤੇ ਜੇ ਇਦਾਂ ਨਹੀਂ ਸੀ ਤਾਂ ਸਾਡੇ ਬੰਦਿਆਂ ਨੇ ਬਦਲਾ ਕਿਉਂ ਨਹੀਂ ਲਿਆ? ਬਿਜ਼ਨਸ ਕੀਤਾ। ਉਸ ਤੋਂ ਬਾਅਦ ਆ ਜਾਈਏ ਆਪਾਂ ਚਮਕੀਲੇ ਤੇ। ਚਮਕੀਲਾ ਮਰ ਗਿਆ, ਉਹਦੇ ਮੇਲੇ ਮੂਲੇ ਕਰਾ ਕੇ ਬਿਜ਼ਨਸ ਕੀਤਾ। ਉਸ ਤੋਂ ਅੱਗੇ ਚੱਲ ਪਾਓ ਜੀ, ਹਨਾ? ਜਿੱਦਾਂ ਹੀ ਦੀਪ ਸਿੱਧੂ ਆਇਆ, ਜੀਂਦੇ ਜੀ ਗੱਦਾਰ ਹੈ, ਫਲਾਨਾ ਹੈ, ਕੰਪਨੀਆਂ ਦਾ ਬੰਦਾ ਹੈ। ਜਿੱਦਾਂ ਹੀ ਉਹ ਗਿਆ, ਉਹ ਸ਼ਹੀਦ ਬਣਾ ਲਿਆ, ਉਹ ਤੇ ਬਿਜ਼ਨਸ ਹੋ ਗਿਆ। ਇਹ ਬਿਜ਼ਨਸ ਹੀ ਹੋ ਰਿਹਾ ਹੈ। ਤੁਹਾਨੂੰ ਸ਼ਾਇਦ ਗੱਲ ਬੁਰੀ ਲੱਗੂ, ਸਾਡਾ ਆਰਟਿਸਟ ਭਰਾ ਸੀ, ਅਸੀਂ ਉਹ ਤੇ ਬੋਲ ਸਕਦੇ ਹਾਂ, ਅਸੀਂ ਕਿਸੇ ਹੋਰ ਚੀਜ਼ ਤੇ ਨਹੀਂ ਬੋਲਦੇ। ਉਹ ਬੰਬਿਓਂ ਹੀ ਆਇਆ ਸੀ ਲੜਨ ਲਈ, ਸੱਚ ਬੋਲਣ ਲਈ, ਉਹਨੂੰ ਕੀ ਸਮਝਿਆ? ਗੱਦਾਰ, ਹਨਾ? ਤੇ ਉਹਦਾ ਖੁਲਾਸਾ ਅਸੀਂ ਹਿੰਦੀ 'ਚ ਕਰਨਾ ਹੈ, ਤੁਹਾਨੂੰ ਦੱਸੀਏ ਵੀ ਐਕਟਰਾਂ ਨੇ ਉਹਨੂੰ ਭੇਜਿਆ ਸੀ, ਬੜਬੜਿਆਂ ਨੇ, ਤੇ ਤੁਸੀਂ ਉਹਨੂੰ ਧੋਖਾ ਦਿੱਤਾ ਤਾਂ ਉਹ ਵਿਚਾਰਾ ਮਰਿਆ। ਐਂਡ ਤੱਕ ਉਹਨੂੰ ਕਿਸੇ ਤੇ ਭਰੋਸਾ ਨਹੀਂ ਸੀ, ਕਿਉਂ ਇਕੱਲਾ ਰਹਿੰਦਾ ਸੀ? ਤੁਸੀਂ ਸੋਚ ਕੇ ਦੇਖੋ, ਦਿੱਲੀ ਕਿਸੇ ਨੂੰ ਕਿਉਂ ਨਹੀਂ ਲੈ ਕੇ ਗਿਆ? ਕਿਉਂਕਿ ਆਪਾਂ ਉਹਨਾਂ ਨਾਲ ਕਰਦੇ ਕੀ ਆ? ਉਸ ਤੋਂ ਪਹਿਲਾਂ ਸ਼ਿਵ ਕੁਮਾਰ ਬਟਾਲਵੀ, ਜੀਂਦੇ ਜੀ ਸ਼ਰਾਬੀ, ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ, ਦੇ ਮੇਲੇ ਕਰਾ ਅਵਾਰਡ, ਸਾਰਾ ਕੁਝ। ਉਸ ਤੋਂ ਬਾਅਦ ਹੁਣ ਸਿੱਧੂ ਮੂਸੇਵਾਲੇ ਤੇ ਤੁਸੀਂ ਕਿੱਦਾਂ ਸਿਸਟਮ ਚਲਾਇਆ ਹੋਇਆ। ਉਹ ਭਾਈ, ਜੀਂਦੇ ਜੀ ਸਮਝੋ ਬੰਦਿਆਂ ਨੂੰ। ਉਹ ਬੰਦੇ ਤਾਂ ਮਰਾਉਣਾ ਹੀ ਚਾਹੁੰਦੇ ਆ, ਜਿਹੜੇ ਮਰਾਉਣਾ ਚਾਹੁੰਦੇ, ਜਿਹੜੇ ਮਰਾਉਂਦੇ ਉਹੀ ਬਿਜ਼ਨਸ ਕਰਦੇ ਆ। ਔਰ ਸਿੱਧੂ ਮੂਸੇਵਾਲੇ ਦਾ ਜਿਹੜਾ ਪਹਿਲਾ ਗਾਣਾ ਸੀ, ਉਹਦੇ ਵਿੱਚ ਸਟਾਰਟਿੰਗ ਦੇ ਵਿੱਚ ਉਹਨੂੰ ਇਹ ਵੀ ਬੋਲਣ ਨਹੀਂ ਦਿੱਤਾ ਸੀ ਕਿ ਬਈ ਸਿੱਧੂ ਮੂਸੇਵਾਲਾ, ਜਿੱਦਾਂ ਉਹ ਸਾਰਿਆਂ ਗਾਣਿਆਂ 'ਚ ਬੋਲਦਾ ਸੀ, ਪਰ ਉਹ ਧੱਕੇ ਨਾਲ ਬੁਲਾ ਕੇ ਗਿਆ। ਜਦੋਂ ਚੱਲ ਗਿਆ ਤੇ ਫੇਰ ਸਾਰੇ ਉਹਦੇ ਮਗਰ ਹੋ ਗਏ। ਅੱਜ ਤੱਕ ਤੁਸੀਂ ਸਾਨੂੰ ਦੱਸੋ ਵੀ ਅਸੀਂ ਕਦੀ ਜਾ ਕੇ ਉਹਨਾਂ ਨਾਲ ਫੋਟੋ ਖਿਚਾ ਕੇ ਜਾਂ ਪਾਈ ਹੋਵੇ। ਹਾਂ, ਉਹਦੀ ਸੋਚ ਜੀਂਦਾ ਰੱਖਣਾ ਚਾਹੁੰਦੇ ਆ, ਉਹਦੇ ਲਈ ਲੱਗੇ ਹੋਏ ਆ ਔਰ ਕਰਾਂਗੇ ਵੀ ਜਿੰਨਾ ਹੋਇਆ। ਜੇ ਬੱਬੂ ਮਾਨ ਜਾਂ ਕੋਈ ਚੰਗੀ ਸੋਚ, ਅਸੀਂ ਉਹਨਾਂ ਲਈ ਵੀ ਆ ਜੀ, ਹਨਾ? ਕਿਉਂਕਿ ਅਸੀਂ ਸਿਰਫ ਡਰਾਮੇ ਜ਼ਿਆਦਾ ਕਰਦੇ ਆ, ਐਕਟਿੰਗ ਜ਼ਿਆਦਾ ਕਰਦੇ ਆ, ਕੰਮ ਘੱਟ ਕਰਦੇ ਆ। ਹੁਣ ਜਿੱਦਾਂ ਕੱਲ੍ਹ ਸਿੰਘੇ ਦੀ ਵੀਡੀਓ ਪਾਈ ਆ, ਮੈਂ ਤੁਹਾਨੂੰ ਦੱਸਾਂ ਕਿੰਨੇ ਲੋਕ, ਤੁਸੀਂ ਸੋਚੋ, ਚੈਨਲ ਬਣਾਈ ਬੈਠੇ ਆ। ਸਾਨੂੰ ਵੀ ਇਹ ਕਿਹਾ ਗਿਆ ਸੀ, ਤੁਸੀਂ ਅਲੱਗ ਚੈਨਲ ਬਣਾਓ 8-7 ਜਿੱਥੋਂ ਇਦਾਂ ਕਮੈਂਟ ਪਾਇਓ, ਆਹ ਕਰਿਓ। ਅਸੀਂ ਨਹੀਂ ਕਰ ਸਕਦੇ, ਹਨਾ, ਨਾ ਅਸੀਂ ਕਰਨਾ ਸਾਰੀ ਉਮਰ। ਪਰ ਇਹਨਾਂ ਸਾਰਿਆਂ ਸਿੰਗਰਾਂ ਐਕਟਰਾਂ ਦੇ ਹਜ਼ਾਰਾਂ ਪੇਜ ਸਾਂਭਣ ਵਾਲੇ ਬਣੇ ਹੋਏ ਆ, ਉਹ ਕੱਟ ਕੱਟ ਕੇ ਪਾਉਂਦੇ ਆ, ਉਹਨਾਂ ਨੂੰ ਇਹ ਪੈਸਾ ਦਿੰਦੇ ਆ, ਵਿਊ ਬਣਾਉਂਦੇ ਆ। ਵਿਊ ਦੇਖ ਕੇ ਵੋਟਾਂ ਨਾ ਪਾ ਦਿਓ। ਬਾਰ-ਬਾਰ ਤੁਹਾਨੂੰ ਕਹਿੰਦੇ ਆ, ਚੰਗੇ ਬੰਦਿਆਂ ਨੂੰ ਚੁਣੋ। ਜਿਹੜੇ ਵਿੱਚ ਪੰਜ ਸੱਤ ਤੁਰੇ ਫਿਰਦੇ ਆ ਨਾ, ਇਹ ਭੇਡਾਂ ਜਿਹੀਆਂ, ਇਹਨਾਂ ਦੀ ਨਾ, ਪਰ ਉਹਨਾਂ ਦੀ ਸੁਣਦਾ ਵੀ ਕੋਈ ਨਹੀਂ ਹੈਗਾ, ਹਨਾ? ਉਹ ਤਾਂ ਐਵੇਂ ਹੀ ਖੱਚ ਸਾਨੂੰ ਡਿਸਟਰਬ ਕਰਨ ਹੀ ਆਉਂਦੇ ਆ। ਚਲੋ ਕੋਈ ਨਹੀਂ, ਮਿਹਰਬਾਨੀ, ਬਾਕੀ ਗੱਲ ਗਾਂਹ ਕਰਾਂਗੇ। Thank you.